ਇੱਕ ਵਾਰ ਫਿਰ ਲੋਕ ਤਾਕਤ ਦੀ ਵੱਡੀ ਜਿੱਤ ਹੋਈ ਹੈ ਤੇ MLA ਬਲਕਾਰ ਸਿੱਧੂ ਵੱਲੋਂ ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਕਰਾਇਆ ਪਰਚਾ ਰੱਦ ਕਰ ਦਿੱਤਾ ਗਿਆ ਹੈ। ਅੱਗੇ ਤੁਹਾਨੂੰ ਦਿਖਾਉਣੇ ਆ ਕਿ ਪਰਚਾ ਰੱਦ ਕਰਨ ਤੋਂ ਬਾਅਦ ਪੁਲਿਸ ਦੇ ਅਫਸਰ ਕੀ ਬੋਲ ਰਹੇ ਨੇ, ਉਹ ਵੀਡੀਓ ਤੁਹਾਨੂੰ ਦਿਖਾਉਣੇ ਆ। ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਲੋਕ ਤਾਕਤ ਦੀ ਬਹੁਤ ਵੱਡੀ ਜਿੱਤ ਹੈ। ਕੱਲ ਤਿੰਨ ਮਾਰਚ ਨੂੰ ਐਸਐਸਪੀ ਬਠਿੰਡਾ ਦੇ ਦਫ਼ਤਰ ਦਾ ਘਿਰਾਓ ਰੱਖਿਆ ਹੋਇਆ ਸੀਗਾ, ਜਿਹਦੇ ਵਿੱਚ ਕਿਸਾਨ, ਮਜ਼ਦੂਰ, ਪੱਤਰਕਾਰ, ਨੌਜਵਾਨ, ਵਿਦਿਆਰਥੀ ਜਿਹੜੇ ਆ ਵੱਡੀ ਤਾਦਾਦ ਦੇ ਵਿੱਚ ਪਹੁੰਚ ਰਹੇ ਸੀਗੇ, ਕਿਉਂਕਿ ਪਿਛਲੇ ਦਿਨੀ ਮਨਿੰਦਰਜੀਤ ਸਿੱਧੂ ਦੇ ਉੱਪਰ ਰਾਜੂ ਜੇਠੀ ਦੇ ਨਾਲ ਉਸ ਵਕਤ ਪਰਚਾ ਦਰਜ ਕੀਤਾ ਗਿਆ ਸੀਗਾ, ਜਦੋਂ ਰਾਜੂ ਜੇਠੀ ਦੀ ਦਿੱਤੀ ਹੋਈ ਇੱਕ ਰਿਕਾਰਡਿੰਗ ਲੋਕ ਆਵਾਜ਼ ਟੀਵੀ ਦੇ ਉੱਪਰ ਪੱਤਰਕਾਰ ਮਨਿੰਦਰਜੀਤ ਸਿੱਧੂ ਹੋਰਾਂ ਨੇ ਚਲਾਈ ਸੀ। ਤਾਂ ਉਸ ਤੋਂ ਬਾਅਦ ਜਿਹੜੇ MLA ਬਲਕਾਰ ਸਿੱਧੂ ਹੈ, ਰਾਮਪੁਰਾ ਫੂਲ ਦੇ ਆਮ ਆਦਮੀ ਪਾਰਟੀ ਦੇ MLA, ਉਹਨਾਂ ਦੇ PA ਰੇਸ਼ਮ ਸਿੰਘ ਨੇ ਪਰਚਾ ਦਰਜ ਕਰਾਇਆ ਸੀ ਔਰ ਕਈ ਸਾਰੀਆਂ ਧਾਰਾ ਲਾ ਕੇ ਪੁਲਿਸ ਨੇ ਪਰਚਾ ਦਰਜ ਕਰ ਦਿੱਤਾ ਸੀਗਾ। ਉਸ ਤੋਂ ਬਾਅਦ ਵੱਡੇ ਪੱਧਰ ਤੇ ਰੌਲਾ ਪੈ ਗਿਆ ਸੀ। ਇਹ ਆਵਾਜ਼ ਚੁਫੇਰਿਓਂ ਉੱਠ ਰਹੀ ਸੀਗੀ ਕਿ ਇਹ ਲੋਕਾਂ ਦੀ ਆਵਾਜ਼ ਬੰਦ ਕਰਾਈ ਜਾ ਰਹੀ ਹੈ, ਪਰਚਾ ਤਾਂ ਬਲਕਾਰ ਸਿੱਧੂ ਤੇ ਹੋਣਾ ਚਾਹੀਦਾ ਤੇ ਪਰਚਾ ਕਰ ਦਿੱਤਾ ਗਿਆ ਰਿਕਾਰਡਿੰਗ ਚਲਾਉਣ ਵਾਲਿਆਂ ਦੇ ਉੱਪਰ, ਤਾਂ ਇਹ ਜੱਗੋਂ ਤੇਰਵੀਂ ਕੀ ਹੋ ਰਹੀ ਹੈ? ਇਹ ਜਦੋਂ ਆਵਾਜ਼ ਚੁਫੇਰਿਓਂ ਉੱਠੀ ਤਾਂ ਉਸ ਤੋਂ ਬਾਅਦ ਫਿਰ ਪੁਲਿਸ ਨੂੰ ਵੀ ਘੇਰਾ ਪੈਂਦਾ ਨਜ਼ਰ ਆਇਆ, ਪ੍ਰਸ਼ਾਸਨ ਵੀ ਪ੍ਰੋਬਲਮ 'ਚ ਆ ਗਿਆ। ਬਲਕਾਰ ਸਿੱਧੂ ਦੇ ਉੱਪਰ ਹੋਰ ਵੱਡੇ ਤੋਂ ਵੱਡੇ ਸਵਾਲ ਉੱਠ ਖੜੇ ਹੋਏ ਔਰ ਫਿਰ ਆਹ ਵੀਡੀਓ ਸੁਣੋ, ਪੁਲਿਸ ਪਰਚਾ ਰੱਦ ਕਰਨ ਤੋਂ ਬਾਅਦ ਕੀ ਬੋਲ ਰਹੀ ਹੈ।
ਮੀਡੀਆ ਦੇ ਨਾਲ ਜੁੜੀਆਂ ਸ਼ਖਸੀਅਤਾਂ ਤੇ ਪੁਲਿਸ ਪ੍ਰਸ਼ਾਸਨ, ਇਹਦੇ 'ਚ ਕੀ ਨਿਭਿਆ?
ਇਹਦੇ ਵਿੱਚ ਜਿਹੜੇ ਕੰਪਲੇਨੈਂਟ ਸੀ ਆਪਣਾ ਰੇਸ਼ਮ ਸਿੰਘ, ਉਹਨੇ ਆਪਣੀ ਕੰਪਲੇਂਟ ਜਿਹੜੀ ਵਾਪਸ ਲੈ ਲਈ ਤੇ ਇਸ ਕਰਕੇ ਅਸੀਂ ਜਿਹੜੀ ਐਫ I R number ਤੇਈ ਥਾਣਾ ਸਿਟੀ ਰਾਮਪੁਰਾ ਦਰਜ ਹੋਈ ਪੱਚੀ ਫਰਵਰੀ ਨੂੰ, ਉਹਨੂੰ ਅਸੀਂ ਕੈਂਸਲ ਕਰ ਦਿੱਤਾ।
ਅਫੀਸ਼ੀਅਲੀ ਕਦੋਂ ਕੁਐਸ਼ ਹੋ ਸਕਦੀ ਹੈ ਜੀ?
ਇਹ ਅਸੀਂ ਕੱਲ ਤੱਕ ਕੋਰਟ 'ਚ ਦੇ ਦਿਆਂਗੇ, ਉਹ ਬਿਆਨ ਕਰਾ ਕੇ ਉਹਨਾਂ ਦੇ, ਤੇ ਇੱਕ ਦੋ ਦਿਨ ਦੇ ਵਿੱਚ ਇਹ ਬਿਲਕੁਲ ਖਤਮ ਹੋ ਜਾਏਗਾ।
ਇਸ ਕੇਸ ਦੇ ਵਿੱਚ ਵੀ ਬਿਲਕੁਲ ਚੰਦ ਭਾਣ ਵਾਲੇ ਮਸਲੇ ਵਰਗਾ ਸਭ ਕੁਝ ਵਾਪਰਿਆ। ਚੰਦ ਭਾਣ ਪਿੰਡ ਦੇ ਵਿੱਚ ਵੀ ਪਹਿਲਾਂ ਮਜ਼ਦੂਰਾਂ ਤੇ ਪਰਚੇ ਦਰਜ ਕੀਤੇ ਗਏ, ਉਹਨਾਂ ਨੂੰ ਜੇਲ੍ਹ 'ਚ ਕਰ ਦਿੱਤਾ ਗਿਆ ਤੇ ਦੂਜੀ ਧਿਰ ਮੌਜ ਨਾਲ ਬਾਹਰ ਫਿਰਦੀ ਸੀ। ਪਰ ਜਦੋਂ ਲੋਕ ਤਾਕਤ ਉੱਠ ਕੇ ਸਾਹਮਣੇ ਆਈ ਤਾਂ ਫਿਰ ਮਜ਼ਦੂਰਾਂ ਤੋਂ ਪਰਚੇ ਰੱਦ ਕੀਤੇ ਗਏ, ਜੇਲ੍ਹ 'ਚੋਂ ਉਹਨਾਂ ਨੂੰ ਬਾਹਰ ਕੱਢਿਆ ਗਿਆ ਤੇ ਦੂਜੀ ਧਿਰ ਤੇ ਪਰਚੇ ਦਰਜ ਹੋਏ। ਇਸੇ ਤਰ੍ਹਾਂ ਇਸ ਕੇਸ ਦੇ ਵਿੱਚ ਹੋਇਆ, ਮਨਿੰਦਰਜੀਤ ਸਿੱਧੂ ਹੋਰਾਂ ਤੋਂ ਪਰਚਾ ਖਤਮ ਕਰ ਦਿੱਤਾ ਗਿਆ ਤੇ ਹੁਣ ਮੰਗ ਇਹ ਉੱਠ ਖੜੀ ਹੈ ਕਿ MLA ਬਲਕਾਰ ਸਿੱਧੂ ਤੇ ਪਰਚਾ ਕੀਤਾ ਜਾਵੇ। ਇਹ ਅਸਲ ਦੇ ਵਿੱਚ ਪਰਚਾ ਲੋਕਾਂ ਦੀ ਆਵਾਜ਼ ਨੂੰ ਬੰਦ ਕਰਾਉਣ ਦੇ ਲਈ ਕੀਤਾ ਗਿਆ ਜਾਪਦਾ। ਪਿਛਲੇ ਦਿਨਾਂ ਤੋਂ ਵੱਡਾ ਰੌਲਾ ਸੀ ਕਿ ਜਿਹੜੇ ਵੀ ਚੈਨਲ, ਜਿਹੜਾ ਵੀ ਮੀਡੀਆ, ਜਿਹੜੇ ਵੀ ਪੱਤਰਕਾਰ ਲੋਕਾਂ ਦੀ ਆਵਾਜ਼ ਚੁੱਕਦੇ ਨੇ, ਉਹਨਾਂ ਨੂੰ ਡਰਾਉਣ ਲਈ, ਉਹਨਾਂ ਨੂੰ ਚੁੱਪ ਕਰਾਉਣ ਦੇ ਲਈ ਇਹ ਪਰਚਾ ਕੀਤਾ ਗਿਆ।
ਪੰਜਾਬ ਦੀਆਂ ਸਾਰੀਆਂ ਜਨਤਕ ਜਥੇਬੰਦੀਆਂ ਦਾ ਬਹੁਤ-ਬਹੁਤ ਧੰਨਵਾਦ, ਜਿਹੜੇ ਲੋਕ ਆਵਾਜ਼ ਟੀਵੀ ਨਾਲ ਖੜੇ, ਸਾਡੇ ਨਾਲ ਖੜੇ, ਜਿਨ੍ਹਾਂ ਨੇ ਡਟ ਕੇ ਸਾਥ ਦਿੱਤਾ ਤੇ ਉਹਨਾਂ ਲੋਕਾਂ ਦੀ ਬਦੌਲਤ ਜਿਹੜੀ ਹੈ ਸਰਕਾਰ ਇਸ ਗੱਲ ਤੇ ਪਹੁੰਚੀ ਹੈ ਕਿ ਜਿਹੜਾ ਮੇਰੇ ਖਿਲਾਫ ਪਰਚਾ ਦਰਜ ਹੋਇਆ ਸੀ ਉਹਨੂੰ ਰੱਦ ਕੀਤਾ ਜਾਂਦਾ ਹੈ। ਉਹ ਰੱਦ ਪੁਲਿਸ ਤੇ ਹੀ ਨਹੀਂ, ਸਿਰਫ ਉਸ ਵਿਅਕਤੀ ਵੱਲੋਂ ਹੀ ਆਪਣੇ ਬਿਆਨ ਵਾਪਸ ਲੈ ਕੇ ਰੱਦ ਕੀਤਾ ਜਾਂਦਾ ਹੈ। ਸੋ ਇਹ ਜਿਹੜੀ ਜਿੱਤ ਹੋਈ ਹੈ, ਇਹ ਪੰਜਾਬ ਦੇ ਲੋਕਾਂ ਦੀ ਜਿੱਤ ਹੈ। ਪੰਜਾਬ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ, ਪੰਜਾਬ ਦੀਆਂ ਜਨਤਕ ਜਥੇਬੰਦੀਆਂ ਨੇ, ਪੰਜਾਬ ਦੀਆਂ ਸਟੂਡੈਂਟ ਜਿੰਨੀਆਂ ਵੀ ਨੌਜਵਾਨ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਕੋਈ ਵੀ ਅਜਿਹਾ ਵਿਅਕਤੀ ਨਹੀਂ ਰਿਹਾ ਹੋਣਾ ਜਿਹੜਾ ਇਨਸਾਫ ਪਸੰਦ ਹੈ ਜਿਹਨੇ ਸਾਥ ਨਹੀਂ ਦਿੱਤਾ ਹੋਣਾ। ਲੋਕਾਂ ਨੇ ਪੰਜ ਛੇ ਦਿਨ ਤੋਂ ਸਾਰੀਆਂ ਸੋਸ਼ਲ ਮੀਡੀਆ ਸਾਈਟਾਂ ਤੇ ਸਾਰੇ ਪਾਸੇ ਲੋਕ ਆਪਣੇ ਪੱਧਰ ਦੇ ਉੱਤੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਸੀ, ਹੋਕੇ ਦਵਾ ਰਹੇ ਸੀ, ਸਾਡੇ ਤੋਂ ਫੋਨ ਨਹੀਂ ਸੁਣੇ ਜਾ ਰਹੇ ਸੀ। ਇੰਨੇ ਫੋਨ ਲੋਕਾਂ ਨੇ ਕੀਤੇ, ਲੋਕਾਂ ਨੇ ਸਾਨੂੰ ਆਪਣਾ ਮੰਨਿਆ, ਆਪਣਾ ਮੰਨ ਕੇ ਲੋਕਾਂ ਨੇ ਸਾਨੂੰ ਇਹ ਜਿੱਤ ਦਵਾਈ ਹੈ ਕਿ ਜਿਹੜਾ ਸਾਡੇ ਤੇ ਪਰਚਾ ਦਰਜ ਹੋਇਆ ਸੀ ਉਹ ਝੂਠਾ ਸਾਬਤ ਹੋਇਆ ਤੇ ਪ੍ਰਸ਼ਾਸਨ ਉਹਨੂੰ ਵਾਪਸ ਲੈ ਰਿਹਾ। ਇਹ ਸਾਰਾ ਤੁਹਾਡੀ ਬਦੌਲਤ ਹੈ। ਸਾਡੇ ਤੇ ਤੁਸੀਂ ਜ਼ਿੰਮੇਵਾਰੀ ਹੋਰ ਵਧਾ ਦਿੱਤੀ ਹੈ ਕਿ ਜਿਹੜੀ ਅਸੀਂ ਪਹਿਲਾਂ ਤੁਹਾਡੀ ਆਵਾਜ਼ ਚੱਕਦੇ ਸੀ, ਹੁਣ ਸਾਨੂੰ ਹੋਰ ਵੀ ਤੁਸੀਂ ਵੱਧ ਬੋਝ ਪਾ ਦਿੱਤਾ ਕਿ ਸਾਨੂੰ ਸਾਵਧਾਨੀਆਂ ਨਾਲ ਇਹ ਦੇਖਣਾ ਹੀ ਪਿਆਰ ਹਰ ਵਕਤ ਦੇਖਣਾ ਪੈਣਾ ਕਰਨਾ ਹੈ ਕਿ ਅਸੀਂ ਕੋਈ ਗਲਤ ਰਸਤੇ ਤਾਂ ਨਹੀਂ ਚੱਲ ਰਹੇ, ਅਸੀਂ ਲੋਕਾਂ ਦੀ ਗੱਲ ਛੱਡ ਕੇ ਕਿਤੇ ਜੋਕਾਂ ਦੀ ਗੱਲ ਤਾਂ ਨਹੀਂ ਕਰਨ ਲੱਗ ਗਏ। ਸੋ ਜਿੰਨਾ ਤੁਸੀਂ ਮਾਣ ਦਿੱਤਾ, ਪਿਆਰ ਦਿੱਤਾ, ਮੈਂ ਤੁਹਾਡੀ ਬਦੌਲਤ, ਲੋਕਾਂ ਦੀ ਬਦੌਲਤ ਇਹ ਮਾਮਲਾ ਜਿਹੜਾ ਉਹ ਪਰਚਾ ਉਹ ਰੱਦ ਹੋਇਆ। ਤੇ ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ ਕੱਲ੍ਹ ਇਕੱਠ ਰੱਖਿਆ ਗਿਆ ਸੀ, ਜਿੰਨੇ ਵੱਡੇ ਪੱਧਰ ਤੇ ਤੁਸੀਂ ਐਲਾਨ ਕੀਤਾ ਸੀ, ਬੜੀਆਂ ਜਥੇਬੰਦੀਆਂ ਨੇ ਦੁੱਧ ਦੀ ਸੇਵਾ ਵੀ ਆਪ ਲੈ ਲਈ ਸੀ, ਚਾਹ ਦੀ ਸੇਵਾ ਵੀ ਆਪ ਲੈ ਲਈ ਸੀ, ਟੈਂਟ ਦੀ ਸੇਵਾ ਵੀ ਆਪ ਲੈ ਲਈ ਸੀ। ਮਤਲਬ ਸਾਡਾ ਤਾਂ ਕੁਝ ਵੀ ਨਹੀਂ ਲੱਗਣ ਜਿਹੜਾ ਆਪਾਂ ਨੂੰ ਤਾਂ ਜੇ ਕਹਿ ਲਈਏ ਕਿ ਵਾਲ ਦੀ ਵੀ ਨਹੀਂ ਲੱਗਣ ਦਿੱਤੀ ਸੀ ਲੋਕਾਂ ਨੇ ਕਿ ਸਾਰਾ ਕੁਝ ਸਾਡਾ, ਤੁਸੀਂ ਸਿਰਫ ਧਰ ਆ ਕੇ ਬਹਿਣਾ ਹੀ ਹੈ। ਸੋ ਉਹਨਾਂ ਸਾਰਿਆਂ ਨੂੰ ਇਹ ਅਪੀਲ ਹੈ ਕਿ ਹੁਣ ਪੰਜ ਤਰੀਕ ਨੂੰ ਚੰਡੀਗੜ੍ਹ ਕੂਚ ਕਰਨਾ, ਬੇਸ਼ੱਕ ਕੱਲ੍ਹ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੈ, ਉਹਦੀਆਂ ਤਿਆਰੀਆਂ ਕੀਤੀਆਂ ਜਾਣ, ਜਥੇਬੰਦੀਆਂ ਉਧਰ ਧਿਆਨ ਦੇਣ, ਕਿਉਂਕਿ ਜਥੇਬੰਦੀਆਂ ਲੋਕਾਂ ਤੋਂ ਫੰਡ ਇਕੱਠਾ ਕਰਕੇ ਤਿਲ ਫੁੱਲ ਨਾਲ ਚੱਲਦੀਆਂ ਤੇ ਉਹਨਾਂ ਦੀ ਜਿਹੜੀ ਐਨਰਜੀ ਇੱਧਰ ਵੇਸਟ ਹੋਣੀ ਸੀ, ਜਿਹੜਾ ਉਹਨਾਂ ਦਾ ਤੰਤਰ ਇੱਧਰ ਵੇਸਟ ਹੋਣਾ ਸੀ, ਉਹ ਨਾ ਹੋਵੇ। ਇਹ ਤੁਹਾਡੀ ਬਦੌਲਤ ਜਿੱਤ ਹੋਈ ਹੈ। ਸੋ ਉਹ ਆਪਾਂ ਜਿਹੜੀ ਐਨਰਜੀ ਹੈ ਉਹ ਜਿਹੜੀਆਂ ਬਾਕੀ ਜਥੇਬੰਦੀਆਂ ਲੜਾਈਆਂ ਚੱਲਦੀਆਂ, ਕੋਈ ਵੱਖ-ਵੱਖ ਮੋਰਚੇ ਚੱਲ ਰਹੇ ਆ, ਉਧਰ ਜਿਹੜੀ ਲਗਾਈ ਜਾਵੇ, ਮੁਲਾਜ਼ਮ ਜਥੇਬੰਦੀਆਂ ਦੇ ਆਪਦੇ ਮੋਰਚੇ ਲੱਗ ਰਹੇ ਆ, ਉਧਰ ਲਗਾਈ ਜਾਵੇ। ਸੋ ਇਹ ਮਾਮਲੇ ਦਾ ਜਿਹੜਾ ਪੁਲਿਸ ਨੇ ਕੈਂਸਲੇਸ਼ਨ ਜਿਹੜੀ ਹੈ ਕੀਤੀ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਦੇ ਲੋਕਾਂ ਦਾ ਜਿਨ੍ਹਾਂ ਦੀ ਬਦੌਲਤ ਇਹ ਪਰਚਾ ਰੱਦ ਹੋਇਆ। ਬਾਕੀ ਸਾਰਾ ਪੱਤਰਕਾਰ ਭਾਈਚਾਰਾ, ਮੈਂ ਕਿਸੇ ਇੱਕ ਜ਼ਿਲ੍ਹੇ ਦਾ ਨਹੀਂ ਕਹੂੰਗਾ, ਸਾਰੇ ਪੰਜਾਬ ਦੇ ਵਿੱਚ ਆਪਣੇ ਪੱਧਰ ਤੇ ਜਿਹੜੇ ਪੱਤਰਕਾਰ ਭਾਈਚਾਰੇ ਨੇ ਕੀਤਾ, ਪਹਿਲੀ ਵਾਰ ਇਹ ਉਦਾਹਰਨ ਵੀ ਸੈੱਟ ਕੀਤੀ ਹੈ। ਬੜੇ ਵਾਰੇ ਹੁੰਦਾ ਕਿ ਪੱਤਰਕਾਰ ਪੱਤਰਕਾਰ ਦੇ ਨਾਲ ਨਹੀਂ ਖੜਦਾ। ਜਿੱਥੇ ਸਾਡੇ ਬਠਿੰਡਾ ਜ਼ਿਲ੍ਹੇ ਦੇ, ਫਰੀਦਕੋਟ ਜ਼ਿਲ੍ਹੇ ਦੇ ਖੜੇ ਆ, ਉੱਥੇ ਪੂਰੇ ਪੰਜਾਬ ਦੇ ਪੱਤਰਕਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅਖਬਾਰ ਭਰ ਦਿੱਤੇ, ਸੋਸ਼ਲ ਮੀਡੀਆ ਸਾਈਟਾਂ ਭਰ ਦਿੱਤੀਆਂ, ਆਪਦੇ ਚੈਨਲਾਂ ਨੂੰ ਇਸ ਖਬਰ ਤੇ ਲਗਾ ਦਿੱਤਾ। ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਲੋਕਾਂ ਦੀ ਬਦੌਲਤ ਇਹ ਜਿਹੜਾ ਪਰਚਾ ਉਹ ਰੱਦ ਹੋਇਆ ਤੇ ਲੋਕ ਇਹ ਜਾਣਦੇ ਨੇ ਕਿ ਕਿਹੜਾ ਉਹਨਾਂ ਦਾ ਤੇ ਲੋਕ ਉਹਦੇ ਨਾਲ ਖੜਦੇ ਨੇ। ਇਹ ਵੀ ਗੱਲ ਝੂਠੀ ਸਾਬਤ ਕੀਤੀ ਹੈ ਕਿ ਜਿਹੜੇ ਕਹਿੰਦੇ ਕਿ ਲੋਕ ਨਹੀਂ ਖੜਦੇ, ਲੋਕ ਮਹਾਨ ਨੇ।
ਲੋਕ ਸ਼ਕਤੀ ਮਹਾਨ ਹੈ ਤੇ ਲੋਕ ਜਿਹਦੇ ਨਾਲ ਖੜ ਜਾਣ ਤੇ ਫਿਰ ਲੋਕਤੰਤਰ 'ਚ ਲੋਕ ਵੱਡੇ ਹੀ ਹੁੰਦੇ ਨੇ। ਬਹੁਤ ਬਹੁਤ ਧੰਨਵਾਦ ਜੀ।
ਪਰ ਇਹਦਾ ਨਤੀਜਾ ਉਲਟ ਨਿਕਲਿਆ, ਕਿਉਂਕਿ ਲੋਕ ਜਿਵੇਂ ਜਿਵੇਂ ਚੇਤਨ ਹੋ ਰਹੇ ਨੇ, ਜਾਗਰੂਕ ਹੋ ਰਹੇ ਨੇ, ਉਹ ਇਕੱਠੇ ਹੋ ਰਹੇ ਨੇ। ਤਾਂ ਫਿਰ ਜ਼ਬਰ ਨੂੰ ਠੱਲ ਵੀ ਉਦੋਂ ਪੈਂਦੀ ਹੈ ਜਦੋਂ ਲੋਕ ਇਕੱਠੇ ਹੁੰਦੇ ਨੇ। ਤਾਂ ਭੁਲੇਖਾ ਸੀ ਜਿਹੜਾ ਕਿ ਚੁੱਪ ਕਰਾ ਲਵਾਂਗੇ, ਅੱਜ ਉਹ ਸ਼ਾਇਦ ਨਿਕਲ ਗਿਆ। ਚੁੱਪ ਮਨਿੰਦਰਜੀਤ ਸਿੱਧੂ ਵੀ ਨਹੀਂ ਹੋਇਆ, ਹੋਰ ਵੀ ਜਿੰਨੀਆਂ ਆਵਾਜ਼ਾਂ ਲੋਕ ਪੱਖੀ ਨੇ ਉਹ ਨਾ ਚੁੱਪ ਸਦੀਆਂ ਤੋਂ ਹੋ ਸਕੀਆਂ, ਨਾ ਹੋਣੀਆਂ ਨੇ। ਉਹ ਕਹਿੰਦੇ ਨੇ ਕਿ ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਬੰਨ ਲਾਇਆ ਹਰ ਛੱਲ ਨਹੀਂ ਰੁਕਦੀ। ਸੋ ਇੱਥੇ ਵੀ ਲੱਗਦਾ ਕਿ ਦਹੀਂ ਦੇ ਭੁਲੇਖੇ ਕਪਾਹ ਦੇ ਫੁੱਟਾਂ ਨੂੰ ਮੂੰਹ ਮਾਰ ਲਿਆ ਗਿਆ ਸੀ। ਕਈ ਵਾਰ ਕੀ ਹੁੰਦਾ ਕਿ ਕੋਈ ਵਿਅਕਤੀ ਜਿਹੜਾ ਜਿਹਨੂੰ ਜ਼ਿੰਦਗੀ ਦਾ, ਸੰਘਰਸ਼ਾਂ ਦਾ ਨਹੀਂ ਤਜਰਬਾ ਹੁੰਦਾ, ਕਈ ਵਾਰ ਉਹ ਪਰਚਾ ਵੇਖ ਕੇ ਡਰ ਜਾਂਦਾ ਹੈ, ਦਬ ਜਾਂਦਾ ਹੈ, ਮਿੰਨਤਾਂ ਕਰਨ ਲੱਗ ਪੈਂਦਾ ਜਾਂ ਆਪਣੀ ਆਵਾਜ਼ ਬੰਦ ਕਰ ਲੈਂਦਾ ਹੈ। ਤਾਂ ਇਸ ਭੁਲੇਖੇ ਦੇ ਵਿੱਚ ਇਹ ਪਰਚਾ ਕੀਤਾ ਗਿਆ ਹੋ ਸਕਦਾ ਹੈ। ਪਰ ਜਿਹੜੇ ਵਿਅਕਤੀਆਂ ਦੇ ਅੰਦਰ ਜ਼ਮੀਰ ਹੁੰਦੀ ਹੈ ਤੇ ਜਦੋਂ ਲੋਕ ਚਟਾਨ ਵਾਂਗ ਡਟ ਜਾਂਦੇ ਨੇ, ਫਿਰ ਹਰ ਜ਼ਬਰ ਨੂੰ ਪਿੱਛੇ ਮੂੰਹ ਕਰਨਾ ਪੈਂਦਾ, ਔਰ ਇਸ ਕੇਸ ਦੇ ਵਿੱਚ ਵੀ ਇੰਜ ਹੋਇਆ। ਔਰ ਅੱਜ ਇਹ ਤੁਸੀਂ ਸੁਣ ਲਿਆ ਕਿ ਜਿਹੜੇ ਪੁਲਿਸ ਦੇ ਡੀਐਸਪੀ ਨੇ ਉਹਨਾਂ ਨੇ ਇਹ ਕਹਿ ਦਿੱਤਾ ਕਿ ਅਸੀਂ ਜਿਹੜਾ ਮਨਿੰਦਰਜੀਤ ਸਿੱਧੂ ਤੇ ਪਰਚਾ ਦਰਜ ਕੀਤਾ ਉਹ ਅਸੀਂ ਵਾਪਸ ਲੈ ਰਹੇ ਹਾਂ, ਔਰ ਅਦਾਲਤ ਦੇ ਵਿੱਚ ਵੀ ਅਸੀਂ ਇਹਨੂੰ ਪਰਚੇ ਨੂੰ ਹੁਣ ਕੈਂਸਲ ਕਰਾਵਾਂਗੇ। ਔਰ ਇੱਥੇ ਵੱਡਾ ਸਵਾਲ ਇਹ ਹੈ ਕਿ ਜੇਕਰ ਐਮਐਲਏ ਬਲਕਾਰ ਸਿੱਧੂ ਦੇ ਪੀਏ ਨੇ ਪਹਿਲਾਂ ਪਰਚਾ ਕਰਾਇਆ ਤਾਂ ਉਹ ਝੂਠਾ ਪਰਚਾ ਕਰਾਇਆ ਕਿਉਂ, ਕਿਸ ਕਰਕੇ ਕਰਾਇਆ, ਕਿਸ ਉਮੀਦ ਦੇ ਨਾਲ ਕਰਾਇਆ? ਆਮ ਆਦਮੀ ਪਾਰਟੀ ਦੇ ਨਾਂ ਹੇਠ ਸਰਕਾਰ ਬਣਾਈ ਗਈ ਤੇ ਅੱਜ ਲੋਕਾਂ ਦੇ ਨਾਲ ਜੇ ਆਹ ਕੁਛ ਹੈ ਤਾਂ ਫਿਰ ਸਵਾਲ ਉੱਠਣਗੇ। ਬਲਕਾਰ ਸਿੱਧੂ ਨੇ ਅਸਲ ਦੇ ਵਿੱਚ ਭੂੰਡਾਂ ਦੀ ਖੱਖਰ ਛੇੜ ਲਈ ਸੀਗੀ। ਕਈ ਸਵਾਲ ਵੱਡੇ ਉੱਠ ਖੜੇ ਹੋਏ। ਆਵਾਜ਼ ਇਹ ਵੀ ਉੱਠ ਰਹੀ ਸੀ ਕਿ ਬਲਕਾਰ ਸਿੱਧੂ ਦੀ ਉਸ ਕਥਿਤ ਵੀਡੀਓ ਰਿਕਾਰਡਿੰਗ ਦੇ ਵਿੱਚ ਜੋ ਔਰਤਾਂ ਦੇ ਬਾਰੇ ਬੋਲਿਆ ਜਾ ਰਿਹਾ ਹੈ, ਉਹਦੇ ਉੱਪਰ ਮਹਿਲਾ ਕਮਿਸ਼ਨ ਦੀ ਚੇਅਰਮੈਨ ਨੋਟਿਸ ਕਿਉਂ ਨਹੀਂ ਲੈ ਰਹੇ? ਮਹਿਲਾ ਕਮਿਸ਼ਨ ਉਹਦੇ ਤੇ ਕਾਰਵਾਈ ਕਿਉਂ ਨਹੀਂ ਕਰ ਰਹੇ? ਉਸ ਆਡੀਓ ਰਿਕਾਰਡਿੰਗ ਦੇ ਵਿੱਚ ਜੋ ਕੁਝ ਸਪੀਕਰ ਕੁਲਤਾਰ ਸਿੰਘ ਸੰਧਵਾਂ ਬਾਰੇ ਜਾਂ ਜਿਹੜਾ ਰਾਮਗੜੀਆ ਭਾਈਚਾਰੇ ਦੀ ਜਾਤੀ ਬਾਰੇ ਬੋਲਿਆ ਜਾ ਰਿਹਾ, ਉਹਦੇ ਬਾਰੇ ਜਿਹੜੇ ਸਪੀਕਰ ਸਾਹਿਬ ਹੈ ਉਹ ਨੋਟਿਸ ਕਿਉਂ ਨਹੀਂ ਲੈ ਰਹੇ? ਆਮ ਆਦਮੀ ਪਾਰਟੀ ਇਹਦਾ ਨੋਟਿਸ ਕਿਉਂ ਨਹੀਂ ਲੈ ਰਹੀ? ਇਹ ਚੁਫੇਰਿਓਂ ਆਵਾਜ਼ਾਂ ਉੱਠ ਰਹੀਆਂ ਸੀਗੀਆਂ। ਔਰ ਅੱਜ ਇੱਕ ਨਵੀਂ ਮੋੜ ਇਸ ਮਸਲੇ 'ਚ ਉਦੋਂ ਆਇਆ ਜਦੋਂ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਉਹਨਾਂ ਨੇ ਅੱਜ ਇੱਕ ਵੀਡੀਓ ਜਾਰੀ ਕਰ ਦਿੱਤੀ ਕਿ ਬਲਕਾਰ ਸਿੱਧੂ ਨੇ ਉਸ ਰਿਕਾਰਡਿੰਗ ਦੇ ਵਿੱਚ ਦਸਤਾਰ ਬਾਰੇ ਵੀ ਭੱਦੀਆਂ ਟਿੱਪਣੀਆਂ ਕੀਤੀਆਂ ਨੇ ਤੇ ਜਿਹਦੇ ਉੱਪਰ ਕਿਹਾ ਗਿਆ ਕਿ ਜਾਂ ਤਾਂ ਬਲਕਾਰ ਸਿੱਧੂ ਤੁਰੰਤ ਮਾਫੀ ਮੰਗੇ ਜਾਂ ਫਿਰ ਕਾਰਵਾਈ ਹੋਏਗੀ। ਤਾਂ ਜਦੋਂ ਚੁਫੇਰਿਓਂ ਘੇਰਾ ਪਿਆ ਤਾਂ ਫਿਰ ਅੱਜ ਪੁਲਿਸ ਨੇ ਪਰਚਾ ਜਿਹੜਾ ਉਹ ਰੱਦ ਕਰ ਦਿੱਤਾ ਹੈ। ਪੁਲਿਸ ਨੇ ਪਰਚਾ ਰੱਦ ਕਰਕੇ ਅਨਾਉਂਸਮੈਂਟ ਕਰ ਦਿੱਤੀ ਹੈ। ਇਹ ਲੋਕ ਤਾਕਤ ਦੀ ਇੱਕ ਵੱਡੀ ਜਿੱਤ ਕਹੀ ਜਾ ਸਕਦੀ ਹੈ। ਹੁਣ ਜੇਕਰ ਮਨਿੰਦਰ ਸਿੱਧੂ ਦੇ ਹੱਕ ਦੇ ਵਿੱਚ ਲੋਕ ਨਾ ਉਤਰਦੇ, ਨਾ ਉੱਠਦੇ, ਨਾ ਬੋਲਦੇ ਤਾਂ ਲਾਜ਼ਮੀ ਤੌਰ ਤੇ ਇਹ ਪਰਚਾ ਇਸੇ ਤਰ੍ਹਾਂ ਰਹਿਣਾ ਸੀ, ਉਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ 'ਚ ਵੀ ਕਰ ਦਿੱਤਾ ਜਾਣਾ ਸੀ। ਤਾਂ ਲੋਕਾਂ ਦੀ ਆਵਾਜ਼ ਨੂੰ ਡਰਾਉਣ ਦੀ, ਦਬਾਉਣ ਦੀ ਕੋਸ਼ਿਸ਼ ਨੇ ਕੁਝ ਹੱਦ ਤੱਕ ਸਫਲ ਹੋਣ ਦਾ ਭੁਲੇਖਾ ਭਾਲ ਲੈਣਾ ਸੀ। ਪਰ ਸੱਚ ਕਦੇ ਡਰਦਾ ਨਹੀਂ, ਸੱਚ ਕਦੇ ਦਬਦਾ ਨਹੀਂ ਤੇ ਸੱਚੀਆਂ ਜ਼ੁਬਾਨਾਂ ਕਦੇ ਚੁੱਪ ਨਹੀਂ ਕਰਾਈਆਂ ਜਾ ਸਕੀਆਂ। ਇੱਥੇ ਸਾਡੇ ਗੁਰੂ ਸਾਹਿਬਾਨਾਂ ਦਾ ਇਤਿਹਾਸ ਪਿਆ, ਇੱਥੇ ਸਾਡੇ ਸਾਹਿਬਜ਼ਾਦਿਆਂ ਦਾ ਇਤਿਹਾਸ ਪਿਆ, ਇੱਥੇ ਭਗਤ ਸਰਾਭਿਆਂ ਦਾ ਇਤਿਹਾਸ ਪਿਆ, ਇੱਥੇ ਗਦਰੀ ਬਾਬਿਆਂ ਦਾ ਇਤਿਹਾਸ ਪਿਆ। ਇਹ ਸਾਰੇ ਇਤਿਹਾਸ ਇਹ ਸਾਬਤ ਕਰਦੇ ਨੇ ਕਿ ਚਾਹੇ ਟੋਟੇ ਟੋਟੇ ਕਰ ਦਿੱਤਾ ਜਾਵੇ, ਚਰਖੜੀਆਂ ਤੇ ਚੜ੍ਹਾ ਦਿੱਤਾ ਜਾਵੇ, ਦੇਗਾਂ 'ਚ ਉਬਾਲ ਦਿੱਤਾ ਜਾਵੇ, ਤੱਤੀਆਂ ਤਵੀਆਂ ਤੇ ਬਿਠਾ ਲਿਆ ਜਾਵੇ, ਪਰ ਸੱਚੀ ਸੁੱਚੀ ਹੱਕ ਸੱਚ ਦੀ ਆਵਾਜ਼ ਨੂੰ ਕਦੇ ਦਬਾਇਆ ਨਹੀਂ ਜਾ ਸਕਦਾ, ਜ਼ਬਰ ਜ਼ੁਲਮ ਨਾਲ ਝੁਕਾਇਆ ਨਹੀਂ ਜਾ ਸਕਦਾ। ਔਰ ਅੱਜ ਮਨਿੰਦਰ ਸਿੱਧੂ ਦੇ ਉੱਪਰ ਜਿਹੜਾ ਪਰਚਾ ਪਾਇਆ ਸੀ ਉਹ ਕੈਂਸਲ ਕਰਨਾ ਪੈ ਗਿਆ। ਪਹਿਲਾਂ ਵੀ ਕਈ ਵਾਰ ਇਸ ਤਰ੍ਹਾਂ ਕੀਤਾ ਗਿਆ ਔਰ ਸਰਕਾਰਾਂ ਨੂੰ ਹੁਣ ਅੱਗੇ ਤੋਂ ਥੋੜ੍ਹਾ ਬਹੁਤ ਕੰਨ ਹੋ ਜਾਣੇ ਚਾਹੀਦੇ ਨੇ। ਔਰ ਮੈਂ ਕਹੂੰਗਾ ਜਿਹੜਾ ਮੀਡੀਆ ਮਨਿੰਦਰਜੀਤ ਸਿੱਧੂ ਦੇ ਕੇਸ ਦੇ ਵਿੱਚ ਚੁੱਪ ਰਿਹਾ, ਜਿਹੜੇ ਪੱਤਰਕਾਰ ਚੁੱਪ ਰਹੇ, ਕਈ ਨਾਮੀ ਪੱਤਰਕਾਰ ਨੇ, ਉਹ ਬਿਲਕੁਲ ਇਸ ਮਸਲੇ ਤੇ ਇੱਕ ਲਫ਼ਜ਼ ਨਹੀਂ ਬੋਲੇ। ਮੈਂ ਕਹੂੰਗਾ ਉਹ ਸਾਰੇ ਗੋਦੀ ਮੀਡੀਆ ਨੇ। ਉਹ ਸਾਰੇ ਗੋਦੀ ਮੀਡੀਆ ਇਕੱਲਾ ਉਹ ਹੀ ਨਹੀਂ ਹੁੰਦਾ ਜਿਹੜਾ ਭਾਜਪਾ ਦੀ ਬੋਲੀ ਬੋਲਦਾ ਹੈ, ਗੋਦੀ ਮੀਡੀਆ ਉਹ ਵੀ ਹੁੰਦਾ ਜਿਹੜਾ ਕਿਸੇ ਹੋਰ ਪਾਰਟੀ ਦੀ ਹਕੂਮਤ ਦੀ ਬੋਲੀ ਬੋਲਦਾ ਹੈ। ਔਰ ਵੱਡੇ ਵੱਡੇ ਨਾਂ ਕਈ ਪੱਤਰਕਾਰਾਂ ਦੇ, ਪਰ ਉਹ ਕੁਸਕੇ ਨਹੀਂ, ਉਹ ਬੋਲੇ ਨਹੀਂ, ਉਹ ਕੂਏ ਨਹੀਂ। ਤਾਂ ਫਿਰ ਮੈਂ ਕਹੂੰਗਾ ਉਹ ਸਾਰੇ ਗੋਦੀ ਮੀਡੀਆ ਨੇ, ਉਹ ਸਾਰੇ ਵਿਕਾਊ ਪੱਤਰਕਾਰੀ ਹੈ ਜਿਹੜੀ ਨਹੀਂ ਬੋਲੀ, ਕਿਉਂਕਿ ਚਾਹੇ ਕਿਸੇ ਨਾਲ ਕਿਸੇ ਦੀ ਬਣਦੀ ਹੈ ਤੇ ਚਾਹੇ ਨਹੀਂ ਬਣਦੀ, ਚਾਹੇ ਕੋਈ ਮਿਲਦਾ ਵਰਤਦਾ ਤੇ ਚਾਹੇ ਨਹੀਂ, ਧੱਕਾ ਜ਼ਬਰ ਚਾਹੇ ਕਿਤੇ ਵੀ ਹੋਵੇ, ਆਪਣੇ ਦੇਸ਼ ਤੋਂ ਵੀ ਬਾਹਰ ਹੋਵੇ, ਚਾਹੇ ਉਹ ਸਮੁੰਦਰੋਂ ਪਾਰ ਹੋਵੇ, ਜਿੱਥੇ ਵੀ ਕਿਤੇ ਧੱਕਾ ਹੁੰਦਾ ਉੱਥੇ ਜਿਉਂਦੀਆਂ ਜ਼ਮੀਰਾਂ ਚੁੱਪ ਨਹੀਂ ਰਹਿ ਸਕਦੀਆਂ। ਜਿਉਂਦੀਆਂ ਜ਼ਮੀਰਾਂ ਉੱਥੇ ਬੋਲਦੀਆਂ ਨੇ, ਜਾਗਦੀਆਂ ਜ਼ਮੀਰਾਂ ਉੱਥੇ ਆਵਾਜ਼ ਉਠਾਉਂਦੀਆਂ ਨੇ, ਹਾ ਦਾ ਨਾਅਰਾ ਮਾਰਦੀਆਂ ਨੇ। ਪਰ ਕੁਝ ਪੱਤਰਕਾਰੀ ਦੇ ਵਿੱਚ ਆਪਣੇ ਆਪ ਨੂੰ ਵੱਡੇ ਨਾਂ ਮੰਨਦੇ ਨੇ, ਪਰ ਉਹ ਜਦੋਂ ਵੀ ਇਸ ਤਰ੍ਹਾਂ ਦਾ ਧੱਕਾ ਹੁੰਦਾ ਤਾਂ ਸ਼ਾਇਦ ਇਸ ਕਰਕੇ ਨਹੀਂ ਬੋਲਦੇ ਵੀ ਕਿਤੇ ਸਰਕਾਰ ਦੇ ਨਾਲ ਜਿਹੜੀਆਂ ਸਾਂਝਾਂ ਨੇ ਉਹ ਕੱਚੀਆਂ ਨਾ ਹੋ ਜਾਣ, ਕਿਤੇ ਸਰਕਾਰ ਦੇ ਮੰਤਰੀ ਸੰਤਰੀ ਗੁੱਸਾ ਨਾ ਖਾ ਜਾਣ, ਜਾਂ ਉਹ ਸਾਡੇ ਜਿਹੜੇ ਉਹਨਾਂ ਨਾਲ ਨੇੜਤਾਵਾਂ ਬਣੀਆਂ ਨੇ ਉਹ ਘਟ ਨਾ ਜਾਣ। ਸੋ ਅੱਜ ਮਨਿੰਦਰਜੀਤ ਸਿੱਧੂ ਤੇ ਰੱਦ ਹੋਏ ਪਰਚੇ ਨੇ ਇੱਕ ਵਾਰ ਫੇਰ ਸਾਬਤ ਕਰ ਦਿੱਤਾ ਹੈ ਕਿ ਲੋਕ ਤਾਕਤ ਸੱਚਮੁੱਚ ਬਹੁਤ ਵੱਡੀ ਤਾਕਤ ਹੁੰਦੀ ਹੈ ਔਰ ਲੋਕ ਤਾਕਤ ਜਿਹੜੀ ਆ ਉਹ ਕੁਝ ਵੀ ਕਰਾ ਸਕਦੀ ਹੈ। ਮੈਂ ਕਹੂੰਗਾ ਕਿ ਪੱਤਰਕਾਰ ਬੰਦੇ ਨੂੰ ਹੋਣਾ ਚਾਹੀਦਾ ਹੈ। ਮੀਡੀਆ ਖੇਤਰ 'ਚ ਜੇ ਆਇਆ, ਪੱਤਰਕਾਰ ਬਹੁਤ ਸਤਿਕਾਰਯੋਗ ਸ਼ਬਦ ਹੈ, ਪਰ ਜਦੋਂ ਪੱਤਰਕਾਰੀ ਪਾਲਤੂ ਬਣਦੀ ਹੈ ਤਾਂ ਇਹ ਸਭ ਤੋਂ ਘਟੀਆ ਗੱਲ ਹੁੰਦੀ ਹੈ। ਪੱਤਰਕਾਰ ਇੱਕ ਬੜਾ ਵੱਡਾ ਰੁਤਬਾ, ਆਦਿ ਕਾਲ ਤੋਂ, ਹਜ਼ਾਰਾਂ ਸਾਲ ਪਹਿਲਾਂ ਤੋਂ ਕੁਝ ਵਿਅਕਤੀਆਂ ਨੇ ਲੋਕ ਪੱਖੀ ਪੱਤਰਕਾਰੀ ਦੇ ਹਸਤਾਖਰ ਪੈਦਾ ਕੀਤੇ ਨੇ। ਕਰਤਾਰ ਸਿੰਘ ਸਰਾਭੇ ਵਰਗਿਆਂ ਨੇ ਕਮਾਲ ਦੀ ਪੱਤਰਕਾਰੀ ਮੈਗਜ਼ੀਨ ਛਾਪ ਕੇ ਤੇ ਹੱਥੀਂ ਵੰਡ-ਵੰਡ ਕੇ ਕਰਕੇ ਦਿਖਾਈ ਹੈ। ਪੱਤਰਕਾਰੀ ਦੇ ਵਿੱਚ ਲੋਕਾਂ ਨੇ ਆਪਣੀਆਂ ਜਾਨਾਂ ਦੀਆਂ ਕੁਰਬਾਨੀਆਂ ਦਿੱਤੀਆਂ, ਪਰ ਸੱਚ ਨੂੰ ਪਿੱਛੇ ਨਹੀਂ ਸੁੱਟਿਆ। ਤੇ ਜਦੋਂ ਪੱਤਰਕਾਰੀ ਪਾਲਤੂ ਬਣਦੀ ਹੈ, ਫਿਰ ਉਹ ਸਮਾਜ ਨੂੰ ਗੁੰਮਰਾਹ ਕਰਦੀ ਹੈ, ਫਿਰ ਉਹ ਸਮਾਜ ਨੂੰ ਕੁਰਾਹੇ ਪਾਉਂਦੀ ਹੈ। ਫਿਰ ਉਹ ਜਿਵੇਂ ਰਵੀਸ਼ ਕੁਮਾਰ ਕਹਿੰਦਾ ਹੈ ਕਿ ਇੱਕ ਡਰਿਆ ਹੋਇਆ ਪੱਤਰਕਾਰ ਇੱਕ ਮਰਿਆ ਹੋਇਆ ਨਾਗਰਿਕ ਪੈਦਾ ਕਰਦਾ ਹੈ। ਇਹ ਗੱਲ ਬਿਲਕੁਲ ਸੱਚ ਹੈ। ਜਿਹੜੇ ਪੱਤਰਕਾਰ ਹੀ ਵਿਕੇ ਜਾਂ ਦਬੇ ਜਾਂ ਡਰੇ ਹੋਏ ਹੋਣ, ਉਹ ਕਦੇ ਵੀ ਸਹੀ ਸਮਾਜ ਦੀ ਸਿਰਜਣਾ ਦੇ ਵਿੱਚ ਯੋਗਦਾਨ ਨਹੀਂ ਪਾ ਪਾਉਂਦੇ। ਪੱਤਰਕਾਰ ਦਾ ਕੰਮ ਸਿਰਫ ਇੰਨਾ ਨਹੀਂ ਹੁੰਦਾ ਕਿ ਉਹ ਜਿੰਨੀ ਕੁ ਘਟਨਾ ਹੈ ਓਨੀ ਕੁ ਨੂੰ ਉਸੇ ਤਰ੍ਹਾਂ ਦੱਸੇ ਤੇ ਬਸ ਉਹਦਾ ਕੰਮ ਖਤਮ। ਪੱਤਰਕਾਰ ਦਾ ਕੰਮ ਫਿਰ ਉਸ ਤੋਂ ਗਾਂਹ ਜਾ ਕੇ ਸਹੀ ਕੀ ਹੈ ਤੇ ਗਲਤ ਕੀ ਹੈ, ਇਹਦੀ ਪੁਣਛਣ ਕਰਨਾ ਔਰ ਸੱਚ ਨੂੰ ਢੂੰਡਣਾ, ਸੱਚ ਨੂੰ ਲੱਭਣਾ ਔਰ ਸੱਚ ਨੂੰ ਖੋਜਣਾ ਤੇ ਫਿਰ ਸਮਾਜ ਤੇ ਲੋਕਾਂ ਸਾਹਮਣੇ ਪ੍ਰੈਜ਼ੈਂਟ ਕਰਨਾ ਵੀ ਹੁੰਦਾ। ਸੋ ਇਸ ਟਾਈਮ ਬਹੁਤ ਥੋੜੀ ਪੱਤਰਕਾਰੀ ਹੈ ਜਿਹੜੀ ਲੋਕ ਪੱਖੀ ਚੱਲਦੀ ਹੈ ਤੇ ਫਿਰ ਲੋਕ ਵੀ ਉਹਦੇ ਨਾਲ ਡਟ ਕੇ ਖੜਦੇ ਨੇ। ਔਰ ਇਹ ਇੱਕ ਵੱਡੀ ਉਦਾਹਰਨ ਮਨਿੰਦਰਜੀਤ ਸਿੱਧੂ ਦੇ ਕੇਸ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਵੇਖਣ ਨੂੰ ਮਿਲ ਗਈ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਮੈਂ ਤੁਹਾਨੂੰ ਕਹੂੰਗਾ ਕਿ ਆਪਣਾ ਕਮੈਂਟ, ਆਪਣਾ ਵਿਚਾਰ ਤੁਸੀਂ ਵੀ ਇਹਦੇ ਬਾਰੇ ਜ਼ਰੂਰ ਲਿਖਿਓ।